ਪੰਚਾਇਤੀ ਚੋਣਾਂ ਆਲਰੇਡੀ ਬਹੁਤ ਜ਼ਿਆਦਾ ਲੇਟ ਨੇ। ਪਹਿਲਾਂ ਸਤੰਬਰ ਮਹੀਨੇ ਦੀ ਗੱਲ ਚੱਲੀ ਕਿ ਉਦੋਂ ਹੋ ਸਕਦੀਆਂ ਨੇ, ਹੁਣ ਪਤਾ ਲੱਗ ਰਿਹਾ ਹੈ ਕਿ ਨਵੰਬਰ ਦੇ ਪਹਿਲੇ ਹਫ਼ਤੇ ਚੋਣ ਹੋਣ ਜਾ ਰਹੀ ਹੈ ਪੰਚਾਇਤੀ ਚੋਣਾਂ। ਇਸ ਨੂੰ ਲੈ ਕੇ ਸਰਕਾਰ ਫੈਸਲਾ ਅੱਗੇ ਪਿੱਛੇ ਕਿਉਂ ਕਰਦੀ ਦਿਖਾਈ ਦੇ ਰਹੀ ਹੈ?
ਕਿਉਂਕਿ ਪਹਿਲੀ ਗੱਲ ਤੇ ਸਰਕਾਰ ਦੀ ਜਿਹੜੀ ਤਿਆਰੀ ਨਹੀਂ ਸੀ, ਸਰਕਾਰ ਦੀ ਜਿਹੜੀਆਂ ਸਿਆਸੀ ਭੁੱਖ ਬਹੁਤ ਜ਼ਿਆਦਾ ਸੀ। ਆਖਰੀ ਵਾਰ ਜਿਹੜੀ ਪੰਚਾਇਤੀ ਚੋਣਾਂ ਦਸੰਬਰ 2018 ਦੇ ਵਿੱਚ ਹੋਈ, ਦਸੰਬਰ 2023 ਦੇ ਵਿੱਚ ਬਣਦੀਆਂ ਸੀ। ਹੁਣ ਵੇਖੋ 2023 ਖਤਮ ਸਾਰੀ ਦੀ ਸਾਰੀ, 2024 ਵੀ ਲਗਭਗ ਖਤਮ ਹੋ, ਕਿੰਨੇ ਮਹੀਨੇ ਰਹਿ ਗਏ ਨੇ? 4 ਮਹੀਨੇ ਹੀ ਬਣਾ, ਪੰਜੀ ਚੜ੍ਹ ਜਾਣੀ ਹੈਗੀ ਹੈ ਨਾ। ਹੁਣ ਜਾ ਕੇ ਨਵੰਬਰ ਦੇ ਵਿੱਚ ਕਰਾਉਣਗੇ। ਪਹਿਲਾਂ ਇਹਨਾਂ ਦਾ ਇਰਾਦਾ ਸੀ ਕਿ ਲੋਕ ਸਭਾ ਤੋਂ ਪਹਿਲਾਂ ਚੋਣਾਂ ਕਰਵਾਈਆਂ ਤੇ ਸਾਡਾ ਨੁਕਸਾਨ ਹੋ ਜਾਊਗਾ। ਫਿਰ ਇਹਨਾਂ ਨੂੰ ਲੱਗਾ ਕਿ ਲੋਕ ਸਭਾ, ਕਿਉਂਕਿ ਪਹਿਲਾਂ ਇਹਨਾਂ ਨੇ ਸਾਰਿਆਂ ਨੂੰ MLAs ਨੇ ਪਿੰਡਾਂ ਦੇ ਵਿੱਚ ਕਹਿ ਦਿੱਤਾ ਕਿ ਸਰਪੰਚ ਵੋਟਾਂ ਪਵਾਓ ਲੋਕ ਸਭਾ ਦੇ ਵਿੱਚ ਤੇ ਫਿਰ ਅਸੀਂ ਤੁਹਾਨੂੰ ਸਰਪੰਚ ਬਣਾਵਾਂਗੇ। ਉਹ ਤੇ ਜਿਹੜੀ ਸਕੀਮ ਆ ਫੇਲ ਹੋ ਗਈ। ਫਿਰ ਇਹਨਾਂ ਨੂੰ ਸੀ ਕਿ MP ਬਣ ਜਾਵਾਂਗੇ ਵਾਧੂ, ਫਿਰ ਆਪਣੇ ਹਿਸਾਬ ਨਾਲ ਸਰਪੰਚ, ਉਹ ਵੀ ਸਕੀਮ ਫੇਲ ਹੋ ਗਈ। ਹੁਣ ਤੇ ਕਰਾਉਣੀਆਂ ਪੈਣਗੀਆਂ ਨਾ। ਸੰਵਿਧਾਨ ਨੂੰ ਤੁਸੀਂ ਜ਼ਿਆਦਾ ਚਿਰ ਤੇ ਧੱਜੀਆਂ ਨਹੀਂ ਨਾ ਉਡਾ ਸਕਦੇ, ਸੰਵਿਧਾਨ ਨੂੰ ਬੰਦ ਕਿਤਾਬ ਵਾਂਗੂ ਤੁਸੀਂ ਨਹੀਂ ਰੱਖ ਸਕਦੇ ਹੈਗੇ। ਲੋਕੀ ਹਾਈ ਕੋਰਟ ਦੇ ਵਿੱਚ ਪਹੁੰਚ ਗਏ ਸੀ, ਹਾਈ ਕੋਰਟ ਦੇ ਝਾੜ ਝੰਬ ਕੀਤੀ, ਉਦੋਂ ਵੀ ਝਾੜ ਝੰਬ ਕੀਤੀ ਕਿ ਪਹਿਲਾਂ 6 ਮਹੀਨੇ ਪਹਿਲਾਂ ਹੀ ਇਹਨਾਂ ਨੇ ਭੰਗ ਕਰਤੀਆਂ। ਫਿਰ ਗੁੱਸੇ ਦੇ ਵਿੱਚ ਸੈਕਟਰੀ ਤੇ ਡਾਇਰੈਕਟਰ ਸਸਪੈਂਡ ਕਰ ਦਿੱਤਾ ਹੈਗਾ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ ਹੈਗਾ। ਫਿਰ ਪ੍ਰਬੰਧਕ ਲਗਾ ਤੇ ਪੰਚਾਇਤਾਂ ਸਰਕਾਰ ਖਿਲਾਫ ਚੱਲ ਗਈਆਂ ਹੈਗੀਆਂ, ਮਿਊਨਿਸਪਲ ਕਮੇਟੀਆਂ ਨੂੰ ਲੈ ਕੇ ਚੋਣਾਂ ਕਰਵਾਉਣ ਲਈ ਹਾਈ ਕੋਰਟ ਦੇ ਦਰਵਾਜ਼ੇ, ਹਾਈ ਕੋਰਟ ਨੇ ਸਮਾਂ ਦੇ ਦਿੱਤਾ। ਹੁਣ ਪਹਿਲਾਂ ਕਹਿੰਦੇ ਸੀ ਸਤੰਬਰ 'ਚ, ਹੁਣ ਝੋਨੇ ਦਾ ਸੀਜ਼ਨ ਦਾ ਹਵਾਲਾ ਦੇ ਦਿੱਤਾ ਹੈਗਾ, ਹੁਣ ਕਰਾਉਣਗੇ ਨਵੰਬਰ ਦੇ ਵਿੱਚ। ਇਹਨਾਂ ਦਾ ਇਰਾਦਾ ਕਿ ਜਿਹੜੀਆਂ 4 ਜਿਮਨੀ ਚੋਣਾਂ ਹੋ ਰਹੀਆਂ ਨੇ, ਬਰਨਾਲਾ, ਗਿੱਦੜਬਾਹਾ, ਚੱਬੇਵਾਲ, ਡੇਰਾ ਬਾਬਾ ਨਾਨਕ, ਉਸ ਤੋਂ ਬਾਅਦ ਹੀ ਕਰਾਵਾਂਗੇ। ਹੁਣ ਨਵੰਬਰ ਦੇ ਪਹਿਲੇ ਹਫਤੇ ਕਹਿ ਰਿਹਾ, ਹਾਲੇ ਕੰਮ ਵੀ ਚੱਲ ਰਿਹਾ ਨਾ, ਵੋਟਾਂ ਦੀ ਸੋਧ ਦਾ ਕੰਮ ਚੱਲ ਰਿਹਾ, ਹਜੇ ਪਿੰਡਾਂ ਦੀ ਰਾਖਵਾਂਕਰਨ ਹੋਣਾ, ਰੋਟੇਸ਼ਨ ਵਾਈਜ਼ ਹੋਣਾ ਕਿ ਇਸ ਵਾਰ ਜੇ ਪਿੰਡ ਜਨਰਲ ਕੈਟਾਗਰੀ ਵਾਸਤੇ ਬੰਦਿਆਂ ਵਾਸਤੇ, ਇਸ ਵਾਰ ਫਿਰ ਜਨਰਲ ਕੈਟਾਗਰੀ ਬੀਬੀਆਂ ਵਾਸਤੇ ਹੋਊਗਾ, ਜੇ ਕੋਈ ਰਿਜ਼ਰਵ ਰਾਖਵਾਂ ਕਰਨੇ SC ਬੰਦਿਆਂ ਵਾਸਤੇ, ਫਿਰ ਬੀਬੀਆਂ ਵਾਸਤੇ, ਉੱਥੇ ਵੀ ਹਾਲੇ ਬਥੇਰੀ ਛੇੜਖਾਨੀ ਹੋਣੀ ਆ। ਉਹ ਤੇ ਵੋਟਾਂ ਦੀ ਸੋਧ ਵੀ ਹੋ ਰਹੀ ਆ। ਹੁਣ ਇਹ ਕਹਿੰਦੇ ਕਿ ਨਵੰਬਰ, ਕਿਉਂਕਿ ਕੋਈ 13,250 ਪੰਚਾਇਤਾਂ ਨੇ, 13,240 45 ਦੇ ਆਸ-ਪਾਸ ਆ ਉਹਨਾਂ ਦੀਆਂ ਵੋਟਰ ਸੂਚੀਆਂ, ਹਾਲਾਂਕਿ ਚਲੋ ਹੁਣੇ ਤੇ ਪਈਆਂ ਹੈਗੀਆਂ ਲੋਕ ਸਭਾ, ਉਹੀ ਵੋਟਰ ਸੂਚੀਆਂ ਕੰਮ ਆ। ਕਈ ਬੱਚੇ ਉਦੋਂ ਨਹੀਂ ਜੇ 18 ਸਾਲ ਦੇ ਤੇ ਹੁਣ 18 ਸਾਲ ਦੇ ਹੋ ਗਏ ਨੇ, ਉਹ ਕੰਮ ਚੱਲ ਰਿਹਾ। ਕੋਈ ਇਹਨਾਂ ਦਿਨਾਂ ਦੇ ਵਿੱਚ ਕੋਈ ਬੇਵਕਤੀ ਮੌਤ ਹੋ ਗਈ, ਉਹ ਵੋਟਾਂ ਕੱਟੀਆਂ ਜਾਣੀਆਂ ਹੈਗੀਆਂ ਨੇ। ਫਿਰ ਜਾਅਲੀ ਵੋਟਾਂ ਦਾ ਫਰਕ ਨਹੀਂ, ਰੌਲਾ ਨਹੀਂ ਪੈਂਦਾ ਹੈਗਾ। ਹੁਣ ਉਹਨੂੰ ਲੈ ਕੇ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ। ਹਜੇ 5 ਨਗਰ ਨਿਗਮਾਂ ਦੀ ਕਰਾਉਣੀਆਂ, 150 ਨਗਰ ਕਮੇਟੀਆਂ ਦੀਆਂ ਕਰਾਉਣੀਆਂ, ਸਰਕਾਰ ਦੇ ਕੰਮ, ਮਤਲਬ ਨਵੰਬਰ ਵਾਲਾ ਮਹੀਨਾ, ਦਸੰਬਰ ਵਾਲਾ ਮਹੀਨਾ ਸਰਕਾਰ ਦਾ ਵੋਟਾਂ 'ਚ ਨਿਕਲ ਜਾਣਾ ਹੈਗਾ। ਉਹਨੂੰ ਲੈ ਕੇ ਉਹਨੂੰ ਸਰਕਾਰ ਨੇ ਤਿਆਰੀਆਂ, ਕਿਉਂਕਿ ਲੋਕ ਅਗਰ ਹੁਣ ਇਹਨਾਂ aam aadmi party ਦਾ ਕੋਈ ਕਾਡਰ ਤਾਂ ਹੈ ਨਹੀਂ ਆ, ਨਾ ਸਰਕਾਰ ਨੇ ਹਲੇ ਕਾਡਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਨਾ ਹੀ ਇਹਨਾਂ ਕੋਲ ਬਣਨਾ। ਹੁਣ ਪੰਚਾਇਤੀ ਚੋਣਾਂ ਨੂੰ ਲੈ ਕੇ ਇਹਨਾਂ ਦੀ ਕੋਸ਼ਿਸ਼ ਹੈ ਕਿ ਸਾਡੀਆਂ ਪੰਚਾਇਤਾਂ ਬਣ ਜਾਣ। ਹੁਣ ਪੰਚਾਇਤਾਂ ਇਹਨਾਂ ਦੀਆਂ ਕਿੰਨੀਆਂ ਕੀ ਬਣਦੀਆਂ ਹੈਗੀਆਂ, ਕਿਉਂਕਿ ਜਿਹੜੇ ਪਹਿਲਾਂ ਸਰਪੰਚ ਅਕਾਲੀ ਸੀ, ਕਾਂਗਰਸ ਸਰਕਾਰ ਦੀ ਮੈਨੂੰ ਕਾਂਗਰਸੀ ਬਣ ਗਏ, ਕਾਂਗਰਸੀ ਜਿਹੜੇ ਸਰਪੰਚ ਹੁਣ ਝਾੜੂ ਵਾਲੇ ਬਣ ਗਏ, ਉਹ ਕਾਡਰ ਪੱਕਾ ਨਹੀਂ ਹੈਗਾ। ਪਰ ਕੁਝ ਕੀ ਧੜੇ ਬਣ ਜਾਂਦੇ ਹੈਗੇ ਨੇ, ਉਹ ਉੱਥੇ ਮਾਰ ਖਾ ਰਹੇ ਨੇ, ਕਿਉਂਕਿ ਇਹਨਾਂ ਨੂੰ ਦੇਖ ਲਿਆ ਨਾ ਵੀ ਸਾਡੀਆਂ 13 ਚੋਂ 3 ਹੀ ਆਈਆਂ ਹੈਗੀਆਂ, ਤਿੰਨਾਂ ਚੋਂ ਵੀ ਦੋ ਤੇ ਬਹੁਤ ਔਖੀਆਂ ਜਿੱਤੀਆਂ ਹੈਗੀਆਂ ਨੇ, ਇੱਕ ਤੇ ਅਨੰਦਪੁਰ ਸਾਹਿਬ ਵਾਲੀ, ਦੂਜੀ ਹੁਸ਼ਿਆਰਪੁਰ। ਜਿਹੜੀ ਇਲੈਕਸ਼ਨ ਜਿੱਤੀ ਹੈਗੀ ਆ ਉਹਦੇ 'ਚ ਕੁਝ ਕੀ ਅਕਾਲੀਆਂ ਦੇ ਨਾਰਾਜ਼ ਹੋਏ ਧੜੇ ਦਾ ਹੱਥ ਸੀ, ਬਹੁਤਾ ਕਿਸਾਨ ਜਥੇਬੰਦੀ ਦਾ ਹੱਥ ਸੀ, ਜਿਹੜੇ ਸਵੇਰੇ ਸ਼ਾਮ ਗਾਲਾਂ ਕੱਢਦੇ ਸੀ ਕਿਸਾਨ ਜਥੇਬੰਦੀ ਦੇ ਵਰਕਰ ਤੇ ਲੀਡਰ ਤੇ ਸਪੋਰਟਰ, ਉਹ ਬਾਅਦ ਚ aam aadmi party ਦੇ ਪੋਲਿੰਗ ਬੂਥਾਂ ਤੇ ਬੈਠੇ ਸੀ ਨਾ। ਕੁੱਲ ਮਿਲਾ ਕੇ ਜੇ ਇੱਕ ਹੀ ਸੀਟ ਜਿੱਤੀ ਜਿਹੜੀ ਚੰਗੇ ਮਾਰਜਨ ਨਾਲ ਜਿੱਤੀ ਹੈਗੀ ਆ। ਹੁਣ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਹੁਣ ਆਪਣੇ ਪੰਚ ਸਰਪੰਚ ਚੁਣੇ ਹੈਗੇ ਨੇ, ਆਪਣੇ ਅਫਸਰ ਲਵਾ ਲਏ ਨੇ, ਗ੍ਰਾਮ ਸੇਵਕ ਲਵਾ ਲਏ ਨੇ, ਸੈਕਟਰੀ ਲਵਾ ਲਏ ਨੇ, BDPO ਲਵਾ ਲਏ ਨੇ, ਤਹਿਸੀਲਦਾਰ ਲਵਾ ਲਏ ਨੇ, SDM ਲਵਾ ਲਏ ਨੇ, BDPO ਲਵਾ ਲਏ ਨੇ। ਉਹ ਸਾਰਾ ਕਿ ਧੜਾ ਹੋਵੇ ਕਿ ਗਾਂਹ ਨੂੰ 27 ਦੇ ਵਿੱਚ ਉਹ ਕੰਮ ਆਉਣਗੇ। ਇਸ ਕਰਕੇ ਉਹ ਇਹਨੂੰ ਹੁਣ ਲੰਮੇ ਜ਼ਿਆਦਾ ਕਰ ਨਹੀਂ ਸਕਦੇ, ਕਿਉਂਕਿ ਹਾਈ ਕੋਰਟ ਨੇ ਵੀ ਕਿਹਾ ਹੈਗਾ, ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਕਿ 30 ਤੋਂ ਪਹਿਲਾਂ ਪਹਿਲਾਂ ਕਰਾਉਣਗੇ। ਹੁਣ ਉਹ 30 ਤੋਂ ਉਹਨਾਂ ਨੇ ਲਾ ਲਿਆ ਕਿ ਇਹ ਵੋਟਾਂ ਦਾ ਕੰਮ ਜੀ ਸੂਚੀ ਕਰ ਦੇਣਗੇ, ਪਹਿਲਾਂ ਨੋਟੀਫਿਕੇਸ਼ਨ ਜਾਰੀ ਕਰ ਦੇਣ। ਹੁਣ ਕੁੱਲ ਮਿਲਾ ਕੇ ਕਿ ਨਵੰਬਰ ਦੇ ਪਹਿਲੇ ਹਫਤੇ ਵੋਟਾਂ ਪੈਣਗੀਆਂ ਔਰ ਪੈਣੀਆਂ ਵੀ ਚਾਹੀਦੀਆਂ, ਕਿਉਂਕਿ ਲੋਕਤੰਤਰ ਦੀ ਸਭ ਤੋਂ ਮੁੱਢਲੀ ਇਕਾਈ ਕਿਹੜੀ ਹੈਗੀ, ਉਹ ਪੰਚਾਇਤੀ ਸਿਸਟਮ, ਜਿਹੜਾ ਸਾਡਾ 3 ਟਾਇਰ ਸਿਸਟਮ ਹੈਗਾ। ਤੇ 3 ਟਾਇਰ ਸਿਸਟਮ ਸਾਡਾ ਪਿੰਡਾਂ ਦੀ ਸਰਕਾਰ ਵੀ ਤੇ ਚੁਣਨੀ ਚਾਹੀਦੀ ਹੈ। ਅਸੀਂ ਜੇ ਪਿੰਡਾਂ ਦੀ ਸਰਕਾਰ ਖੁਦ ਹੀ ਨਾ ਚੁਣ ਸਕੇ ਹੈਗੇ ਤੇ ਕੀ ਫਾਇਦਾ। ਸਰਕਾਰ ਉਹਦੇ 'ਚ ਇੱਕ ਜ਼ਰੂਰ ਨਵੇਂ ਇਤਿਹਾਸ ਜੇ ਬਣਾਉਣ ਦੇ ਨਾ, ਅਸੀਂ 75 ਸਾਲਾਂ ਦੇ ਵਿੱਚ ਆਹ ਹੋ ਗਿਆ, 75 ਸਾਲਾਂ 'ਚ ਇਹ ਕਰ ਦਿੱਤਾ। ਉਹਦੇ 'ਚ ਹੈ ਕਿ ਜੀ ਕੋਈ ਵੀ ਜਿਹੜਾ ਪਾਰਟੀ ਹੈ ਪਾਰਟੀ ਸਿੰਬਲ ਤੇ ਨਹੀਂ ਲੜੇਗਾ। 1954 ਤੋਂ ਲੈ ਕੇ ਹੁਣ ਤੱਕ ਕਦੀ ਵੀ ਕਿਸੇ ਪਾਰਟੀ ਨੇ ਪਾਰਟੀ ਸਿੰਬਲ ਤੇ ਪੰਚਾਇਤੀ ਚੋਣ ਨਹੀਂ ਲੜੀ ਹੈਗੀ। ਇਹਨਾਂ ਨੇ ਕਹਿੰਦੇ ਅਸੀਂ ਜਿਹੜਾ ਉਹਦੇ 'ਚ ਅਮੈਂਡਮੈਂਟ ਕਰਤੀ ਹੈਗੀ ਆ, ਉਹਦੀ ਲੋੜ ਵੀ ਨਹੀਂ ਹੈਗੀ। ਜੇ ਲੋੜ ਸੀ ਤੇ ਫਿਰ ਰਾਜਸਥਾਨ ਤੇ ਹਰਿਆਣਾ ਦੇ ਤਰਜ਼ ਦੇ ਕਰ ਦਿੰਦੇ ਕਿ ਘੱਟੋ ਘੱਟ ਪਿੰਡਾਂ ਦੀ ਜੇ ਸਰਪੰਚੀ ਜਾਂ ਪੰਚੀ ਲੈਣੀ ਹੈਗੀ ਆ ਤੇ ਬੰਦੇ ਦੀਆਂ 10 ਜਮਾਤਾਂ ਹੋਣੀਆਂ ਚਾਹੀਦੀਆਂ। ਵੈਸੇ ਤੇ ਅਗਾਂਹ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਹੈਗਾ ਕਿ ਇੱਕ ਰੈਜੂਲੇਸ਼ਨ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੀਦਾ, ਜਾਂ ਲੋਕਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਭੇਜਣੀਆਂ ਚਾਹੀਦੀਆਂ, ਪਾਰਲੀਮੈਂਟ ਦੇ ਵਿੱਚ ਚਿੱਠੀਆਂ ਭੇਜਣੀਆਂ ਚਾਹੀਦੀਆਂ ਕਿ MLA ਤੇ MP ਇਹਨਾਂ ਦੀ ਵੀ ਬਣਨ ਵਾਸਤੇ ਘੱਟੋ ਘੱਟ ਜਿਹੜੀ ਯੋਗਤਾ ਵਾ ਉਹ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਦੋ ਤਿੰਨ ਅਹਿਮ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।